ਦਾ ਸਿੱਖ ਤਾਂ ਜੇ ਫਰਜ਼ ਕਰੋ ਤੁਸੀਂ 5 ਜਾਂ 10,000 ਡੋਨੇਟ ਕਰਦਾ, ਦਾਨ ਕਰਦਾ, ਉਸਦੇ ਬਦਲੇ ਪਹਿਲਾਂ ਇੱਕ ਫੋਟੋ ਕਰਵਾਉਂਦਾ, ਉੱਪਰ ਨਾਮ ਪੂਰਾ ਛਪਾਉਂਦਾ ਹੈ। ਤੇ ਅਜਿਹਾ ਇੱਕ ਕਲਚਰ ਜਿਹਨੂੰ ਆਪਾਂ ਕਹਿ ਸਕਦੇ ਹਾਂ ਬਣ ਗਿਆ ਹੈ ਕਿ ਸੋਨੇ ਚੜਾਓ, ਸੋਹਣੇ ਸੋਹਣੇ ਰੁਮਾਲੇ, ਮਹਿੰਗੇ ਮਹਿੰਗੇ ਰੁਮਾਲੇ ਚੜਾਓ। ਕੋਈ ਇਹ ਸੋਚ ਕਿਉਂ ਨਹੀਂ ਰੱਖਦਾ ਕਿ ਗਰੀਬ ਦੇ ਮੂੰਹ ਵਿੱਚ ਇੱਕ ਨਿਵਾਲਾ ਪਾਓ ਤਾਂ ਰੱਬ ਆਪਣੇ ਆਪ ਖੁਸ਼ ਹੋ ਜਾਏਗਾ?
ਇਹ ਬਿਲਕੁਲ ਸਾਡੀ ਮਰਿਆਦਾ 'ਚ ਨਹੀਂ ਲਿਖਿਆ ਸੋਨਾ ਚੜਾਉਣ ਲਈ। ਸੋਨੇ ਦਾ ਖੰਡਨ ਕੀਤਾ ਹੈ ਗੁਰਬਾਣੀ 'ਚ। ਕੂੜ ਸੋਨਾ, ਕੂੜ ਰੂਪਾ, ਕੂੜ ਮਾਨੇ ਝੂਠ। ਇੱਥੋਂ ਪਤਾ ਲੱਗਾ ਸੱਚ ਤੇ ਸਾਡੇ ਕੋਲ ਹੈ ਨਹੀਂ ਚੜਾਉਣ ਨੂੰ।
ਬਿਲਕੁਲ।
ਕਿਉਂ ਨਾ ਜਿਹਦੇ ਨਾਲ ਦੁਨੀਆ ਖੁਸ਼ ਹੋਵੇ ਆਪਾਂ ਉਹ ਕੰਮ ਕਰ ਲਈਏ। ਇੱਕ ਬੀਬੀ ਰਾਣੀ ਆ ਉੱਥੋਂ, ਪਤਾ ਨਹੀਂ ਕਿੱਥੋਂ ਆਉਂਦੀ, ਕਿਹੜੇ ਸ਼ਹਿਰ ਤੋਂ ਆਉਂਦੀ ਆ, ਉਹ 2.5 ਕਿਲੋ ਸੋਨਾ ਹਰ ਸਾਲ ਚੜਾਉਂਦੀ, ਉਹਨੂੰ ਸਰੋਪੇ ਦਿੱਤੇ ਜਾਂਦੇ, ਉਹਨੂੰ ਸਨਮਾਨ ਚੱਕਰ ਦਿੱਤਾ ਜਾਂਦਾ। ਕਿਉਂ ਨਾ ਉਹਨੂੰ ਆਪਾਂ ਕਹਿੰਦੇ ਵੀ ਸਭ ਤੋਂ ਪਹਿਲਾਂ ਬੇਟਾ ਆਪਣੇ ਕੇਸਾਂ ਦੀ ਬੇਅਦਬੀ ਬੰਦ ਕਰ, ਸਭ ਤੋਂ ਪਹਿਲਾਂ ਆਪ ਮਰਿਆਦਾ ਚ ਆ, ਫਿਰ ਤੂੰ ਆਣ ਕੇ ਇੱਥੇ ਜਿਹੜੀ ਸੇਵਾ ਕਰੇਂਗੀ ਤੇਰੀ ਪ੍ਰਵਾਨ ਹੋਊਗੀ। ਉਹਨੂੰ ਮਰਿਆਦਾ ਲਈ ਕੋਈ ਨਹੀਂ ਕਹਿੰਦਾ, ਸਿਰਫ ਉਹਦੇ ਕੋਲੋਂ ਸੋਨਾ ਲਿਆ ਲਿਆ ਜਾਂਦਾ। ਇੱਥੇ ਸੋਨੇ ਨੂੰ ਕੋਈ ਜਗ੍ਹਾ ਨਹੀਂ, ਇੱਥੇ ਪੱਥਰ ਨੂੰ ਕੋਈ ਜਗ੍ਹਾ ਨਹੀਂ। ਕੱਚੇ ਗੁਰਦੁਆਰੇ ਸੀ ਤੇ ਸਿੱਖੀ ਬੜੀ ਪਿਆਰੀ ਨਿਆਰੀ ਸੀ। ਸਾਡੀ ਮਨੁੱਖਤਾ, ਇਕੱਲਾ ਸਿੱਖ ਨਹੀਂ, ਮਨੁੱਖਤਾ ਹੀ ਗਰੀਬੀ ਦੇ ਆਲਮ ਵਿੱਚ ਹੈ। ਕਿਸੇ ਕੋਲ ਰੋਟੀ ਹੈ ਨਹੀਂ, ਕੋਈ ਰਕਸ਼ਾ ਵਿਚਾਰਾ ਬਾਂਹ ਕੱਟੀ ਹੈ ਤਾਂ ਵੀ ਵਾਹ ਰਿਹਾ, ਕਿਸੇ ਦੀ ਰੋਟੀ ਨਹੀਂ ਪੂਰੀ ਹੋ ਰਹੀ। ਅਸੀਂ 2.5 ਲੱਖ ਦਾ ਰੁਮਾਲਾ ਚੜ੍ਹਾ ਕੇ ਦਰਬਾਰ ਸਾਹਿਬ ਕਿਹਨੂੰ ਖੁਸ਼ ਕਰ ਰਹੇ ਹਾਂ? ਗੁਰੂ ਤਾਂ ਲੈਂਦਾ ਨਹੀਂ, ਗੁਰੂ ਤੇ ਸਾਰੀ ਦੁਨੀਆ ਦੇ ਪਰਦੇ ਢੱਕਦਾ ਹੈ। ਗੁਰੂ ਦੇ ਅਸੀਂ ਪਰਦੇ ਥੋੜ੍ਹੇ ਢੱਕ ਸਕਦੇ ਵੀ ਲਓ ਜੀ ਤੁਸੀਂ ਨੰਗੇ ਸੋ, ਤੁਹਾਡੇ ਤੇ ਅਸੀਂ ਕੱਪੜਾ ਪਾ ਦਿੱਤਾ। ਗੁਰੂ ਸਾਰੇ ਸੰਸਾਰ ਦੇ ਪਰਦੇ ਢੱਕਣ ਯੋਗ ਆ। ਇਹ ਰੁਮਾਲੇ ਚੜਾਉਣ ਵਾਲਾ ਕਲਚਰ ਸਾਡਾ ਕਲਚਰ ਨਹੀਂਗਾ। ਸੋਨਾ ਚੜਾਉਣ ਵਾਲਾ ਕਲਚਰ ਤੇ ਵਿਆਜ ਦੇ ਪੈਸਿਆਂ ਦੇ ਵਿੱਚੋਂ ਇੱਥੇ ਸੋਨੇ ਦੀਆਂ ਪਾਲਕੀਆਂ, ਬੰਗਲਾ ਸਾਹਿਬ, ਸੀਸਗੰਜ ਸਾਹਿਬ, ਜਿੰਨੀਆਂ ਪਾਲਕੀਆਂ ਲੱਗੀਆਂ ਨੇ ਵਿਆਜ ਸ਼ਰਾਬ ਦੇ ਠੇਕੇਦਾਰਾਂ ਨੇ ਲਵਾਈਆਂ। ਸ਼ਰਾਬ ਦੇ ਠੇਕੇਦਾਰ ਉਹ ਬੰਦੇ ਸੀ ਜਿਨ੍ਹਾਂ ਨੇ ਉਹ ਪਾਲਕੀਆਂ ਚੜਾਈਆਂ ਨੇ, ਮੈਨੂੰ ਪਤਾ ਹੈ, ਮੈਂ ਉੱਥੇ ਸੇਵਾ ਕਰਦਾ ਰਿਹਾ। ਤੇ ਉਹ ਪੈਸਾ ਸ਼ਰਾਬ ਦਾ ਜਿਹੜਾ ਲੋਕਾਂ ਦੇ ਬੱਚੇ ਮਾਰ ਕੇ ਕਮਾਇਆ, ਉਸ ਪੈਸੇ ਦੀਆਂ ਪਾਲਕੀਆਂ 'ਚ ਮੇਰਾ ਗੁਰੂ ਬਹਿ ਜੂ? ਤੁਹਾਨੂੰ ਦਿਸ ਰਿਹਾ ਬੈਠਾ ਸੰਸਾਰ ਦੇ ਲੋਕਾਂ ਨੂੰ, ਮਗਰ ਮੇਰਾ ਗੁਰੂ ਤੇ ਉੱਥੇ ਕਦੀ ਨਾ ਬੈਠੇ ਜਿਹੜੀ ਸ਼ਰਾਬ ਦੇ ਪੈਸੇ ਦੀ। ਦਸਾਂ ਨੌਵਾਂ ਦੇ ਲਾਲੋ ਕਿਤੇ ਪਾਲਕੀ ਬਣਾ ਦਿੰਦਾ ਨਾ, ਭਾਈ ਲਾਲੋ ਪਾਲਕੀ ਬਣਾ ਦਿੰਦਾ ਤੇ ਕਹਿੰਦਾ ਮਹਾਰਾਜ ਜੀ ਇਹਦੇ ਵਿੱਚ ਬੈਠੋ, ਉਹ ਲੱਕੜ ਦੀ ਪਾਲਕੀ 'ਚ ਬਹਿ ਕੇ ਵੀ, ਕੱਖਾਂ ਦੀ ਝੁੱਗੀ 'ਚ ਬਹਿ ਕੇ ਵੀ ਅਸੀਸਾਂ ਦਿੰਦਾ ਸਾਨੂੰ, ਪੁੱਤ ਤੁਸੀਂ ਮੈਨੂੰ ਫਾਲੋ ਕਰ ਰਹੇ ਹੋ। ਜਦੋਂ ਅਸੀਂ ਉਹਨੂੰ ਫਾਲੋ ਹੀ ਨਹੀਂ ਕਰ ਰਹੇ ਤੇ ਸਾਡੇ ਘਰ ਆਣ ਕੇ ਕਿਸ ਤਰ੍ਹਾਂ ਬਹਿ ਜੂ, ਪਾਲਕੀ 'ਚ ਕਿਸ ਤਰ੍ਹਾਂ ਬਹਿ ਜੂ? ਇਹ ਰੁਮਾਲੇ ਸੋਨੇ ਉਹਨੂੰ ਪ੍ਰਵਾਨ।